ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਪੰਜਾਬ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਸਰਕਾਰੀ ਸਕੂਲਾਂ ਵਿੱਚ ਸੇਵਾਵਾਂ ਨਿਭਾ ਰਹੇ ਸੂਬੇ ਭਰ ਦੇ ਕੰਪਿਊਟਰ ਅਧਿਆਪਕਾਂ ਵੱਲੋਂ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਪਿਛਲੇ 120 ਦਿਨਾਂ ਤੋਂ ਸੰਗਰੂਰ ਦੇ ਡੀਸੀ ਦਫ਼ਤਰ ਅੱਗੇ ਭੁੱਖ ਹੜਤਾਲ ਕੀਤੀ ਜਾ ਰਹੀ ਹੈ, ਲੇਕਿਨ ਸਰਕਾਰ ਦੀ ਅਣਦੇਖੀ ਦੇ ਚੱਲਦੇ ਹੁਣ ਕੰਪਿਊਟਰ ਅਧਿਆਪਕ ਆਗੂ ਜੋਨੀ ਸਿੰਗਲਾ ਵੱਲੋਂ 22 ਦਸੰਬਰ ਤੋਂ ਮਰਨ ਵਰਤ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਦੀ ਗੂੰਜ ਹੁਣ ਪੂਰੇ ਪੰਜਾਬ ਵਿੱਚ ਸੁਣਾਈ ਦੇ ਰਹੀ ਹੈ। ਇਸੇ ਲੜੀ ਦੇ ਅਧੀਨ ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ ਵੱਲੋਂ ਅੱਜ ਇੱਕ ਵਿਸ਼ਾਲ ਮਾਰਚ ਕਰਕੇ ਰੋਸ ਮੁਜ਼ਾਹਰਾ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਕੰਪਿਊਟਰ ਅਧਿਆਪਕਾਂ ਦੇ ਨਾਲ-ਨਾਲ ਹੋਰਨਾਂ ਜਥੇਬੰਦੀਆਂ ਦੇ ਆਗੂਆਂ ਨੇ ਵੀ ਸ਼ਮੂਲੀਅਤ ਕਰਦੇ ਹੋਏ ਕੰਪਿਊਟਰ ਅਧਿਆਪਕਾਂ ਦੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕੀਤੀ ਅਤੇ ਸਰਕਾਰ ਦੇ ਅਣਦੇਖੀ ਭਰੇ ਵਤੀਰੇ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਅਧਿਆਪਕਾਂ ਨੇ ਹੱਥ ਵਿੱਚ "ਪੰਜਾਬ ਸਰਕਾਰ ਮੁਰਦਾਬਾਦ" ਦੇ ਨਾਅਰੇ ਲਗਾਉਂਦੇ ਹੋਏ ਸੂਬਾ ਸਰਕਾਰ ਦੀ ਅਰਥੀ ਅਤੇ ਝਾੜੂਆਂ ਦੀ ਪੰਡ ਫੂਕ ਕੇ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਦੇ ਵੱਖ-ਵੱਖ ਜ਼ਿਲ੍ਹਿਆਂ ਜਿਹੜੀ ਆ ਅੱਜ ਜਿਹੜਾ ਅਰਥੀ ਫੂਕ ਮੁਜ਼ਾਹਰਾ ਜਿਹੜਾ ਕੀਤਾ ਜਾ ਰਿਹਾ। ਮੇਨ ਮਕਸਦ ਉਹਦਾ ਇਹ ਹੈ ਕਿ ਸਾਡੇ ਸਾਥੀ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਆ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਨੇ। ਹੁਣ ਜਿਹੜਾ ਮਰਨ ਵਰਤ ਜਿਹੜਾ ਵਾ ਛੇਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਔਰ ਜਿਹੜੀ ਜਾਬਰ ਸਰਕਾਰ ਆ ਪੰਜਾਬ, ਬਿਲਕੁਲ ਜਿਹੜੀ ਆ ਸਾਡੀਆਂ ਮੰਗਾਂ ਪ੍ਰਤੀ ਜਿਹੜੀ ਆ ਉਹ ਗੰਭੀਰ ਨਹੀਂ ਹੈਗੀ। ਵਾਰ-ਵਾਰ ਜਿਹੜੀਆਂ ਵਾ ਮੀਟਿੰਗਾਂ ਕਰਕੇ ਉਹਨਾਂ ਮੀਟਿੰਗਾਂ ਤੋਂ ਜਿਹੜਾ ਕੋਈ ਵੀ ਡਿਸੀਜਨ ਅਜੇ ਤੱਕ ਨਹੀਂ ਲਿਆ ਗਿਆ, ਜਿਹਦੇ ਵਿੱਚ ਸਾਡੀ ਮੁੱਖ ਮੰਗ ਜਿਹੜੀ ਸੀ ਉਹ ਡਿਪਾਰਟਮੈਂਟ ਵਿੱਚ ਮਰਜਿੰਗ ਦੀ ਸੀ, ਛੇਵਾਂ ਪੇ ਕਮਿਸ਼ਨ ਪਲੱਸ ਸਾਡਾ ਜਿਹੜਾ ਡੀਏ 2021 ਤੋਂ ਫਰੀਜ਼ ਕੀਤਾ ਗਿਆ ਉਹਦੀ ਬਹਾਲੀ ਦੀ ਮੰਗ ਸੀ। ਪਿਛਲੇ ਸਮੇਂ ਦੀ ਜੇ ਗੱਲ ਕਰੀਏ ਤੇ ਸਰਕਾਰ ਦੇ ਕਰੀਬ ਕਰੀਬ 55 ਮੀਟਿੰਗਾਂ ਜਿਹੜੀਆਂ ਨੇ ਉੱਚ ਅਧਿਕਾਰੀਆਂ ਨਾਲ, ਮੰਤਰੀਆਂ ਨਾਲ, ਕੈਬਨਿਟ ਸਬ ਕਮੇਟੀ ਦੇ ਮੈਂਬਰਾਂ ਨਾਲ ਹੋ ਚੁੱਕੀਆਂ ਨੇ, ਜਿਹਦੇ ਵਿੱਚ ਹਰ ਵਾਰ ਇਹੀ ਕਿਹਾ ਜਾ ਰਿਹਾ ਕਿ ਤੁਹਾਡੀ ਜਿਹੜੀ ਮੰਗ ਵਾ ਉਹ ਜੈਨੂਅਨ ਆ, ਹਮਦਰਦੀ ਨਾਲ ਵਿਚਾਰ ਕਰਾਂਗੇ, ਜਲਦੀ ਤੁਹਾਡਾ ਕੋਈ ਨਾ ਕੋਈ ਸਾਰਥਕ ਹੱਲ ਲੈ ਕੇ ਆਵਾਂਗੇ। ਹੈਗੀ ਹੈ ਕਿ ਜੇਕਰ ਸਾਡੀ ਇਹ ਨੁਮਾਇੰਦਗੀ ਕਰ ਸਕਦੇ ਆ, ਸਾਡਾ ਕੋਈ ਮਸਲਾ ਹੱਲ ਕਰ ਸਕਦੇ, ਤੇ ਜ਼ਰੂਰ ਜਿਹੜੀ ਆ ਉਹਨਾਂ ਤੱਕ ਪਹੁੰਚ ਕਰਕੇ ਸਾਡੇ ਮਾਨਯੋਗ ਵਿੱਤ ਮੰਤਰੀ ਜੀ ਨੇ, ਮੁੱਖ ਮੰਤਰੀ ਨੇ, ਸਾਡੇ ਸਿੱਖਿਆ ਮੰਤਰੀ ਨੇ, ਉਹਨਾਂ ਤੱਕ ਸਾਡੀ ਗੱਲ ਪਹੁੰਚਾਉਣ, ਕਿਉਂਕਿ ਸਾਡੀ ਜਿਹੜੀ ਇੱਕ ਫਾਈਲ ਆ ਉਹ ਡੀਏ ਨਾਲ ਸੰਬੰਧਿਤ ਆ, ਉਹ ਵੀ ਸਾਡੀ ਜਿਹੜੀ ਆ ਉਹ ਲਟਕੀ ਪਈ ਆ। ਜੇਕਰ ਸਾਨੂੰ ਉਹ ਫਾਈਲ ਜਿਹੜੀ ਕਲੀਅਰ ਕਰਦੇ, ਉਹਦੇ ਨਾਲ ਵੀ ਸਾਨੂੰ ਇੱਕ ਆਰਥਿਕ ਲਾਭ ਜਿਹੜਾ ਮਿਲਦਾ ਵਾ। ਸੋ ਜਿੱਥੇ ਸਾਡੀ ਮੇਨ ਮੰਗ ਸਿੱਖਿਆ ਵਿਭਾਗ ਦੀ ਮਰਜਿੰਗ ਆ, ਛੇਵਾਂ ਪੇ ਕਮਿਸ਼ਨ ਲਾ ਕੇ ਤੇ ਪਲੱਸ ਸਾਡਾ ਜਿਹੜਾ ਡੀਏ ਫਰੀਜ਼ ਹੋਇਆ ਵਾ ਉਹ ਜਿਹੜਾ ਉਹਦੀ ਬਹਾਲੀ ਕੀਤੀ ਜਾਵੇ।
ਅਸੀਂ ਅੱਜ ਪੰਜਾਬ ਭੁੱਖ ਹੜਤਾਲ ਸੰਘਰਸ਼ ਕਮੇਟੀ ਦੇ ਸੱਦੇ ਤੇ ਪੰਜਾਬ ਸਰਕਾਰ ਦਾ ਪੁਤਲਾ ਫੂਕਣ ਜਾ ਰਹੇ ਹਾਂ, ਜਿਨ੍ਹਾਂ ਨੇ ਸਾਡੀ ਪਿਛਲੇ ਤਕਰੀਬਨ 120 ਦਿਨਾਂ ਤੋਂ ਚੱਲ ਰਹੀ ਭੁੱਖ ਹੜਤਾਲ ਨੂੰ ਬਿਲਕੁਲ ਹੀ ਅਣਗੌਲਿਆ ਕੀਤਾ। ਸੰਗਰੂਰ ਦੇ ਵਿੱਚ ਸੜਕਾਂ ਤੇ ਬੈਠੇ ਆ, ਦਿਨ ਰਾਤ ਸਰਦੀਆਂ ਦੇ ਵਿੱਚ ਸਾਡੇ ਸਾਥੀ ਜਿਹੜੇ ਆ ਉਹ ਉੱਥੇ ਬੈਠੇ 120 ਦਿਨਾਂ ਤੋਂ।
ਔਰ ਅੱਜ ਇੱਕ ਸਾਡਾ ਸਾਥੀ ਜਿਹੜਾ ਜੋਨੀ ਸਿੰਗਲਾ ਹੈ, ਉਹ ਅੱਜ 22 ਤਰੀਕ ਤੋਂ, 22 ਦਸੰਬਰ ਤੋਂ ਮਰਨ ਵਰਤ ਤੇ ਬੈਠ ਗਿਆ, ਕਿਉਂਕਿ ਇਹ ਸਰਕਾਰ ਨੇ ਸਾਡੀ 3, 3.5 ਮਹੀਨਿਆਂ ਵਿੱਚ ਕੋਈ ਬਾਂਹ ਨਹੀਂ ਫੜੀ। ਤੇ ਉਹ ਬਾਂਹ ਨਾ ਫੜਨ ਦੇ ਕਰਕੇ ਸਾਡੇ ਜੇ ਜਾਇਜ਼ ਹੱਕਾਂ ਦੀ ਖਾਤਰ ਸਾਡੇ ਬਣਦੇ ਹੱਕ, ਸਾਡੇ ਲਿਖਤੀ ਆਰਡਰ ਜਿਹੜੇ ਆ 2011 ਦੇ ਵਿੱਚ ਜਿਹੜੇ ਸਾਨੂੰ ਪੰਜਾਬ ਸਰਕਾਰ ਨੇ ਇਸ਼ੂ ਕੀਤੇ ਸੀ, ਅਸੀਂ ਉਹਨਾਂ ਨੂੰ ਲਾਗੂ ਕਰਾਉਂਦੇ ਫਿਰਦੇ ਆ। ਕਿੰਨੀ ਸ਼ਰਮਿੰਦਗੀ ਦੀ ਗੱਲ ਆ ਕਿ 10 ਸਾਲ ਬਾਅਦ ਜਿਹੜੇ ਆਰਡਰ ਹੋਏ ਆ, ਉਹ ਅਸੀਂ ਲਾਗੂ ਕਰਾਉਣ ਦੇ ਲਈ ਮਰਨ ਵਰਤ ਰੱਖ ਰਹੇ ਆ। ਇਹ ਪੰਜਾਬ ਸਰਕਾਰ ਦੇ ਲਈ ਸ਼ਰਮ ਵਾਲੀ ਗੱਲ ਹੈ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ, ਬਹੁਤ ਜ਼ਿਆਦਾ ਤੰਗ ਕੀਤਾ, ਕਿਉਂਕਿ ਸਾਡੇ ਤੇ ਜੋ ਸਾਡਾ ਲਿਖਤੀ ਆਰਡਰ ਸੀ, ਉਹ ਲਾਗੂ ਨਹੀਂ ਕੀਤੇ। ਅੱਜ ਸਾਡੇ 100 ਤੋਂ ਅਬਵ ਜਿਹੜੇ ਸਾਥੀ ਆ, ਉਹ ਇਸ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਆ।